ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਾ ਅਸੀਂ ਸਬਜ਼ੀਆਂ ਦੀ ਤਿਆਰੀ ਕਰਦੇ ਹਾਂ, ਸਰਦੀਆਂ ਵਾਲੀਆਂ ਸਬਜ਼ੀਆਂ ਦੀ, ਤੇ ਉਹਦੇ ਲਈ ਕੰਪੋਸਟ ਤਿਆਰ ਕਰ ਰਹੇ ਹਾਂ। ਤੇ ਜਿਵੇਂ ਆਪਣੀ ਖਾਦ ਆ, ਵਰਮੀ ਕੰਪੋਸਟ ਖਾਦ ਆ, ਇਹ ਆਪ ਹੀ ਘਰੇ ਤਿਆਰ ਕਰਦੇ ਹਾਂ। ਤੇ ਇਹਦੇ ਵਿੱਚ ਨਾ ਪ੍ਰੋਡਕਟ ਮਿਲਾਉਣੇ ਆ ਅਸੀਂ ਜੈਵਿਕ, IPL ਦੇ ਬਾਇਓ 'ਚ ਪ੍ਰੋਡਕਟ ਨੇਗੇ। ਜਿਵੇਂ ਆਹ ਆ ਗਿਆ ਨੇਮੈਟੋ ਫ੍ਰੀ, ਇਹ ਜਿਵੇਂ ਜੜ੍ਹਾਂ 'ਚ ਨਾ ਨਿਮਾਟੋਡ ਦੀ ਬਿਮਾਰੀ ਪੈ ਜਾਂਦੀ ਆ, ਉਹਦੇ ਲਈ ਕੰਮ ਕਰਦਾ ਇਹ। ਤੇ ਆਹ ਆ ਗਿਆ ਕਾਲੀ ਚੱਕਰਾ, ਇਹ ਜਿਵੇਂ ਨੀਚੇ ਜ਼ਮੀਨ 'ਚ ਸਿਉਂਕ ਹੁੰਦੀ ਆ ਜਾਂ ਜਿਹੜੇ ਹਾਨੀਕਾਰਕ ਕੀਟ ਹੁੰਦੇ ਆਗੇ, ਉਹਨਾਂ ਲਈ ਕੰਮ ਕਰਦਾ ਇਹ। ਤੇ ਆਹ ਆ ਗਿਆ ਸੰਜੀਵਨੀ ਜੀ, IPL company ਦੇ ਨੇ ਸਾਰੇ ਬਾਇਓ 'ਚ। ਇਹ ਜਿਵੇਂ ਨੀਚੇ ਜੜ੍ਹਾਂ 'ਚ ਫੰਗਸ ਪੈ ਜਾਂਦੀ ਆ, ਉੱਲੀ ਲੱਗ ਜਾਂਦੀ ਆ, ਉਹਦੇ ਲਈ ਕੰਮ ਕਰਦਾ। ਤੇ IPL ਦਾ ਆ ਗਿਆ ਜੀ ਪੋਲੀ ਹਾਈਲਾਈਟ, ਇਹਦੇ ਵਿੱਚ ਜਿਵੇਂ ਸਲਫਰ ਆ ਗਿਆ, ਪੋਟਾਸ਼ੀਅਮ ਆ ਗਿਆ, ਮੈਗਨੀਸ਼ੀਅਮ ਤੇ ਕੈਲਸ਼ੀਅਮ। ਇਹ ਅਸੀਂ ਚਾਰੋਂ ਪ੍ਰੋਡਕਟ ਨਾ ਇਹਦੇ ਵਿੱਚ ਮਿਲਾਵਾਂਗੇ ਖਾਦ। ਜਾਣੀ 1 ਕੁਇੰਟਲ ਖਾਦ ਅਸੀਂ ਨਾ 2 ਵਿੱਘਿਆਂ ਲਈ ਤਿਆਰ ਕਰਦੇ ਹਾਂ ਇਹ। ਤੇ ਜਿੰਨੀ ਵੀ ਖਾਦ ਤਿਆਰ ਕਰੀ ਹੁੰਦੀ ਆ, ਤਿਆਰ ਕਰਨ ਤੋਂ ਬਾਅਦ ਛਿੱਟਾ ਦੇ ਦਿੰਦੇ ਆ ਖੇਤ 'ਚ ਵੱਟਾਂ ਪਾਉਣ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਵੱਟਾਂ ਪਾ ਦਿੰਦੇ ਆ। ਤੇ ਜਿੰਨੀ ਵੀ ਖਾਦ ਹੁੰਦੀ ਆ ਵੱਟਾਂ ਤੇ ਲੱਗ ਜਾਂਦੀ ਆ, ਬੀਜ ਦੀ ਜਰਮੀਨੇਸ਼ਨ ਵਧੀਆ ਹੁੰਦੀ ਆ ਤੇ ਆਪਣੇ ਜਿਹੜੇ ਬੂਟੇ ਹੁੰਦੇ ਆ ਸਬਜ਼ੀਆਂ ਵਾਲੇ, ਵਧੀਆ ਗਰੋਥ ਹੁੰਦੀ ਆ, ਵਧੀਆ ਉਹਨਾਂ ਨੂੰ ਖੁਰਾਕੀ ਤੱਤ ਮਿਲਦੇ ਰਹਿੰਦੇ ਆ। ਖਾਦ ਦਾ ਰਿਜ਼ਲਟ ਵੀ ਦਿਖਾਉਣਾ ਜੀ ਤੁਹਾਨੂੰ ਕਿੰਨਾ ਵਧੀਆ ਆ। ਜਿਹੜਾ ਸਾਗ ਤੁਸੀਂ ਦੇਖਦੇ ਹੋ, ਇਹ 15 ਦਿਨਾਂ ਦੇ ਵਿੱਚ ਤਿਆਰ ਹੋਇਆ ਹੋਇਆ। 15 ਦਿਨਾਂ 'ਚ ਅਸੀਂ ਪਹਿਲੀ ਤੜਾਈ ਕਰ ਲਈ ਸੀ ਇਹਦੀ। ਦੇਖੋ ਸਾਗ ਦੇ ਪੱਤੇ ਦੇਖੋ ਕਿੰਨੇ ਸਾਫ਼ ਸੁਥਰੇ ਆ, ਗੰਦਲ ਦੇਖੋ ਕਿੰਨੀ ਵਧੀਆ ਬਣੀ ਹੋਈ ਆ। ਲਓ, ਤੇ ਨਾਲ ਹੀ ਆ ਦੇਖੋ ਜੀ ਮੱਕੀ ਲਾਈ ਹੋਈ ਆ ਆਪਣੀ ਖੇਤ ਦੇ ਆਲੇ ਦੁਆਲੇ ਨਾ ਬਾਉਂਡਰੀ ਕਰੀ ਹੋਈ ਆ ਮੱਕੀ ਦੀ, ਚਾਰ ਚੁਫੇਰੇ ਘੁਮਾਈ ਹੋਈ ਆ। ਇਹਦੇ ਨਾਲ ਇੱਕ ਤਾਂ ਬਿਮਾਰੀ ਨਹੀਂ ਲੱਗਦੀ ਆਪਣੀ ਜਿਹੜੀ ਸਬਜ਼ੀ ਲੱਗੀ ਹੁੰਦੀ ਆ, ਤੇ ਇੱਕ ਇਹਦੇ ਵਿੱਚ ਨਾ ਇੱਕ ਵੀ ਵਾਰ ਯੂਰੀਆ ਨਹੀਂ ਪਾਇਆ ਹੋਇਆ। ਕਹਿ ਦਿੰਦੇ ਆ ਵੀ ਯੂਰੀਆ ਤੋਂ ਬਿਨਾਂ ਮੱਕੀ ਲੱਗਦੀ ਨਹੀਂ ਜਾਂ ਛੱਲੀਆਂ ਨਹੀਂ ਬਣਦੀਆਂ ਜਾਂ ਦਾਣੇ ਨਹੀਂ ਪੈਂਦੇ। ਇੱਕ ਵੀ ਵਾਰ ਯੂਰੀਆ ਨਹੀਂ ਪਾਇਆ ਹੋਇਆ, ਤੁਸੀਂ ਯਕੀਨ ਨਹੀਂ ਮੰਨਣਾ। ਛੱਲੀਆਂ ਦੇਖੋ ਕਿੰਨੀਆਂ ਵਧੀਆ ਲੱਗੀਆਂ ਹੋਈਆਂ। ਆਹ ਦੇਖੋ, ਇਹ ਨਾ ਅਸੀਂ 55 ਦਿਨਾਂ ਤੇ ਪਹਿਲੀ ਜਿਹੜੀ ਤੜਾਈ ਆ ਇਹਦੀ ਤੋੜਨ ਲੱਗ ਗਏ ਸੀ। ਜਿਹੜੀ ਕੱਚੀ ਕੱਚੀ ਛੱਲੀ ਆ ਨਾ, ਸਬਜ਼ੀ ਦੇ ਨਾਲ ਅਸੀਂ ਲਿਜਾਣ ਲੱਗ ਗਏ ਸੀ। ਵਧੀਆ ਸੇਲ ਹੋਈ ਆ। ਤੇ ਇਹਦੇ ਤੋਂ ਵੀ ਅਸੀਂ ਚਾਰ ਕੰਮ ਲੈਂਦੇ ਆ। ਜਿਹੜੀ ਤਾਂ ਪੱਕਦੀ ਆ ਉਹਨੂੰ ਅਸੀਂ ਆਟੇ ਲਈ ਵਰਤ ਲੈਂਦੇ ਆ, ਤੇ ਜਿਹੜੇ ਮਗਰ ਟਾਂਡੇ ਰਹਿ ਜਾਂਦੇ ਆ, ਆਹ ਦੇਖੋ ਹਰੇ ਪਏ ਆ ਹਜੇ, ਹੁਣ ਇਹ 70-80 ਦਿਨਾਂ ਦੀ ਹੋ ਗਈ, ਤੇ ਉਹਨੂੰ ਅਸੀਂ ਆਪਣੀਆਂ ਜਿਹੜੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਉਹਨਾਂ ਦੇ ਹਰੇ ਚਾਰੇ ਲਈ, ਪੱਠਿਆਂ ਲਈ ਵਰਤਦੇ ਆ। ਤੇ ਇੱਕ ਆਹ ਦੇਖੋ ਜਿਵੇਂ ਨਾ ਵਿੱਚੋਂ ਵਿੱਚੋਂ ਖਾਧੀ ਹੋਈ ਆ, ਇਹ ਪੰਛੀਆਂ ਲਈ, ਪੰਛੀਆਂ ਦਾ ਵੀ ਇੱਕ ਪੁੰਨ ਹੀ ਹੁੰਦਾ। ਆਹ ਦੇਖੋ, ਇਹ ਪੰਛੀ ਬਹੁਤ ਖਾਂਦੇ ਆ ਇੱਥੇ। ਆਹ ਇੱਕ ਲਾਈਨ ਤਾਂ ਪੂਰੀ ਅਸੀਂ ਪੰਛੀਆਂ ਲਈ ਵੀ ਰੱਖੀ ਹੋਈ ਆ, ਕਦੇ ਨਹੀਂ ਇੱਥੋਂ ਉਡਾਏ ਅਸੀਂ।
ਆਹ ਦੇਖੋ, ਆਹ ਸਾਰੀ ਲਾਈਨ ਵੱਟ ਦੇ ਦੋਨੇ ਸਾਈਡ ਲਾਈ ਹੋਈ ਆ। ਤੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਜੀ ਵੀ ਆਪਾਂ ਦਿਖਾ ਸਕੀਏ ਜਿਹੜੀਆਂ ਦੇਸੀ ਖਾਦਾਂ ਨੇ, ਜੈਵਿਕ ਖਾਦਾਂ ਨੇ, ਤੇ ਉਹਨਾਂ ਨਾਲ ਅਸੀਂ ਆਪਣੀਆਂ ਫਸਲਾਂ ਜਿਹੜੀਆਂ ਖੇਤਾਂ ਵਿੱਚੋਂ ਲੈ ਸਕਦੇ ਹਾਂ। ਰਸਾਇਣਿਕ ਖਾਦਾਂ ਨਾਲ ਕੀ ਹੁੰਦਾ, ਜੇ ਆਪਾਂ ਲੋੜ ਤੋਂ ਜ਼ਿਆਦਾ ਉਹਨਾਂ ਦੀ ਵਰਤੋਂ ਕਰਨ ਲੱਗ ਜਾਈਏ ਤਾਂ ਬਿਮਾਰੀਆਂ ਵੀ ਆਪਣੀਆਂ ਫਸਲਾਂ ਨੂੰ ਬਹੁਤ ਜ਼ਿਆਦਾ ਲੱਗਦੀਆਂ। ਫਸਲਾਂ ਨੂੰ ਤਾਂ ਲੱਗਦੀਆਂ, ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਸਪਰੇਹਾਂ ਕਰਦੇ ਹਾਂ ਨਾ, ਤੇਜ਼ ਸਪਰੇਹਾਂ ਹੁੰਦੀਆਂ, ਤੇ ਉਹਨਾਂ ਦਾ ਅਸਰ ਵੀ ਸਾਡੀ ਸਿਹਤ 'ਤੇ ਬਹੁਤ ਮਾੜਾ ਅਸਰ ਪੈਂਦਾ। ਤੇ ਸਾਡੀ ਸੋਚ ਆ ਜੀ, ਜਿੰਨਾ ਵੀ ਅਸੀਂ ਆਪ ਚੰਗਾ ਖਾਈਏ ਤੇ ਦੂਜਿਆਂ ਨੂੰ ਵੀ ਓਨਾ ਹੀ ਚੰਗਾ ਖਵਾਈਏ। ਸੋ ਅਸੀਂ ਜਿੰਨੀ ਵੀ ਖੇਤੀ ਕਰਦੇ ਹਾਂ, ਆਪਣੀਆਂ ਜਿਹੜੀਆਂ ਫਸਲਾਂ ਲਾਈਆਂ ਹੋਈਆਂ, ਸਬਜ਼ੀਆਂ ਦੀ ਖੇਤੀ ਕਰਦੇ ਹਾਂ ਅਸੀਂ, ਉਹਦੇ ਵਿੱਚ ਹੁਣ ਅਸੀਂ ਜੈਵਿਕ ਖਾਦਾਂ ਦੀ ਵਰਤੋਂ ਇੰਨੀ ਜ਼ਿਆਦਾ ਕਰਨ ਲੱਗ ਗਏ, ਸਾਨੂੰ ਨਾ ਲੋੜ ਹੀ ਨਹੀਂ ਪੈਂਦੀ ਰਸਾਇਣਿਕ ਖਾਦਾਂ ਦੀ, ਯੂਰੀਏ ਦੀ, DAP ਦੀ। ਵਰਮੀ ਕੰਪੋਸਟ ਖਾਦ ਹੋ ਗਈ, ਗੋਬਰ ਗੈਸ ਪਲਾਂਟ ਵਾਲੀ ਖਾਦ ਹੋ ਗਈ ਤੇ ਰੂੜੀ ਖਾਦ ਹੋ ਗਈ। ਬਾਕੀ ਬਾਇਓ 'ਚ ਬਹੁਤ ਜ਼ਿਆਦਾ ਪ੍ਰੋਡਕਟ ਨੇ, ਸਪਰੇਹਾਂ ਨੇ, ਉਹਦੀ ਵੀਡੀਓ ਕਦੇ ਅਲੱਗ ਬਣਾ ਕੇ ਪਾਵਾਂਗੇ। ਤੇ ਜੇ ਵੀਡੀਓ ਆਪਣੀ ਚੰਗੀ ਲੱਗੀ, ਕੰਮ ਆਪਣਾ ਚੰਗਾ ਲੱਗਿਆ ਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰਿਓ ਜੀ। ਧੰਨਵਾਦ ਜੀ।